Hello guys, I hope ਕਿ ਤੁਸੀਂ ਸਾਰੇ ਵਧੀਆ ਹੋਗੇ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਆ ਮੁੰਡਾ ਮੇਰੇ ਲਾਗੇ ਬੈਠਾ, ਦੱਸਿਓ ਕਿਵੇਂ ਆ? ਇਹ ਕਹਿੰਦਾ ਦਾੜੀ ਜੀ ਸੈੱਟ ਨਹੀਂ ਹੁੰਦੀ, ਇਹਦੀ ਦਾੜੀ ਸੈੱਟ ਕਰਾਉਣੀ ਆ। ਕੋਈ ਨੁਕਤਾ ਹੈਗਾ ਦੱਸਿਓ ਸਾਰੇ ਜਣੇ। ਤੇ ਬਾਕੀ ਆਪਣੀਆਂ ਵੀਡੀਓ ਦੱਸਿਓ ਕਿੱਦਾਂ ਦੀਆਂ ਲੱਗਦੀਆਂ। ਜੇ ਕੁਝ ਗਲਤ ਲੱਗਦਾ ਤਾਂ ਮੈਨੂੰ ਤਾਂ ਵੀ ਦੱਸਿਆ ਕਰੋ। ਇੱਕ ਆਪਣਾ ਪਾਇਲਟ ਆਵੇ ਸਟੀਅਰਿੰਗ ਤੇ ਬੈਠਾ ਤੇ ਆਪਾਂ ਖਲੋਤੇ ਹਾਂ ਗਾਂਧੀ ਧਾਮ ਹੈਪੀ ਹੋਟਲ ਤੇ, ਤੇ ਬੈਠੇ ਹੁਣ ਗੱਡੀ ਦੇ ਵਿੱਚ। ਤੇ ਆਪਣੀਆਂ ਤਿਆਰੀ ਪੰਜਾਬ ਨੂੰ, ਪੰਜਾਬੋਂ ਆਏ ਸੀ ਤੇ ਗੱਡੀ ਦਾ ਕੰਮ ਬਹੁਤ ਜ਼ਿਆਦਾ ਤੇ ਆਪਾਂ ਗੱਡੀ ਦਿੱਤੀ ਛੱਡ, ਕਿਉਂਕਿ ਕੰਮ ਹੀ ਇੰਨਾ ਜ਼ਿਆਦਾ, ਮਹੀਨਾ ਇੱਕ ਲੱਗ ਜਾਣਾ ਕੰਮ ਕਰਾਉਣ ਲੱਗਿਆ। ਤੇ ਆਪਾਂ ਕਿਹਾ ਕਿ ਨਹੀਂ ਬਈ, ਕੌਣ ਕੰਮ ਕਰਾਵੇ ਬੰਦਾ। ਹੁਣ ਮੰਨ ਕੇ ਚੱਲੋ ਕਿ ਪੱਕੀ ਗੱਡੀ ਚਲਾਉਂਦਾ, ਕੰਮ ਤੇ ਕਰਾ ਕੇ ਰੱਖੇ ਹਨਾ। ਤੇ ਇੱਕ ਗਰਮੀ ਬਹੁਤ ਜ਼ਿਆਦੀ ਇੱਥੇ, ਤੇ ਕੱਲ੍ਹ ਮੈਂ ਨਹਾਤਾ ਸੀ ਤੇ ਕਿਤੇ ਮੈਂ ਗਿਆ ਨਹੀਂ, ਤੇ ਆਹ ਦੇ ਲਓ ਚਿੱਟਾ ਚਿੱਟਾ ਜੰਮ ਗਿਆ। ਹੁਣ ਫੇਰ ਨਹਾਉਣੇ ਆ, ਹੁਣ ਦੁਪਹਿਰੇ ਜੇ ਨਹਾਵਾਂਗੇ ਦੋ ਕੁ ਵਜੇ ਨੂੰ ਬਾਅਦ ਚ।
ਕਰ ਸ਼ੇਅਰ ਕਰ ਸਾਲਿਆ, ਕੁੜੀ ਗਾੜੀ ਭੱਜੂਗੀ।
ਤੇ ਆ ਮੁੰਡੇ ਦੀ ਆਪਾਂ ਦਾੜੀ ਜੀ ਸੈੱਟ ਕਰਾਉਣੀ, ਕਹਿੰਦਾ ਸੈੱਟ ਨਹੀਂ ਹੁੰਦੀ। ਮੈਂ ਇਹਨੂੰ ਬਸ ਐਂ ਕਰਿਆ ਕਰ, ਐਦਾਂ ਐਦਾਂ ਦੋ ਹੱਥਾਂ ਨਾਲ ਐਦਾਂ ਐਦਾਂ ਐਂ ਜੇ ਕਰਿਆ ਕਰ। ਇਹ ਐਂ ਧੱਕੀ ਜਾਂਦਾ ਰਹਿੰਦਾ ਟਿੱਪਰ ਦੇ ਡਾਲੇ ਵਾਂਗੂ ਪਿਛਾਂਹ ਨੂੰ। ਇਹਨੂੰ ਪਿਛਾਂਹ ਨੂੰ ਨਹੀਂ ਧੱਕਣਾ, ਉਹ ਧੌਣ ਜੇ ਨਾ ਜੁੜਦੀ, ਇਹਨੂੰ ਗਾਂਹ ਨੂੰ ਚੁੱਕਣਾ ਵਾ। ਤੇ ਇਹਦੇ ਨਾਲ ਕੋਈ ਗਰਲ ਅਟੈਚਮੈਂਟ ਨਹੀਂ ਹੁੰਦੀ। ਤੇ ਉਹ ਆਪਾਂ ਸੌਰੀ ਜੇ ਕਿਸੇ ਨੂੰ ਬੁਰਾ ਲੱਗਿਆ ਹੋਵੇ ਤਾਂ, ਆਪਾਂ ਇਹਦੇ ਨਾਲ ਗਰਲ ਕੋਈ ਅਟੈਚਮੈਂਟ ਕਰਾਉਣੀ ਆ। ਮੁੰਡਾ ਨਸ਼ਾ ਪੱਤਾ ਜਮਾਂ ਹੀ ਨਹੀਂ ਖਾਂਦਾ, ਪੂਰਾ ਕੱਪੜਾ ਕੁਪੜਾ ਮਾਰ ਕੇ ਰੱਖਦਾ ਗੱਡੀ ਤੇ, ਪਾਇਲਟ ਵੀ ਘੈਂਟ ਆ। ਤੇ ਹੁਣ ਬਸ ਛੱਡਿਆ ਕਰੂ ਜਹਾਜ਼ ਥੋੜ੍ਹੇ ਦਿਨਾਂ ਤਾਈਂ। ਛੂੰ ਠਾ ਛੂੰ ਠਾ, ਗਾਂਹ ਨੂੰ ਧੱਕਾ ਕਰ, ਪਿਛਾਂਹ ਨੂੰ ਨਹੀਂ ਖਿੱਚਣੀ, ਗਾਂਹ ਨੂੰ। ਇਹਨੂੰ ਮੈਂ ਦਾੜੀ ਜੀ ਸੈੱਟ ਕਰਾ ਕਰਾਂ, ਇਹਨੂੰ ਇੱਕ ਤਰ੍ਹਾਂ ਰਿਮੋਨਸਟ੍ਰੇਟ ਕਰਾ, ਮਾੜਾ ਮੋੜ ਖਰਚਾ ਖੁਰਚਾ ਕਰ ਪੰਜ ਸੱਤ ਸੌ ਰੁਪਈਆ, ਤੇ ਵੇਖੀ ਗੱਲ ਬਣਦੀ। ਤੇ ਇੱਕ ਕੰਘੀ ਫੇਰਿਆ ਕਰ ਡੇਲੀ, ਕੰਘੀ ਫੇਰਨੀ ਐ ਅੱਗੇ ਨੂੰ। ਹੁਣ ਮੈਂ ਛੱਲੇ ਪਵਾਏ ਨਹੀਂ, ਰੱਬ ਵੱਲੋਂ ਹੀ ਪਏ ਪਹਿਲਾਂ ਦੇ। ਤੇ ਚਲੋ ਬਹੁਤ ਸੋਹਣੀ ਦਾੜੀ, ਹਲਕੀ ਜੀ, ਜ਼ਿਆਦੀ ਵੱਡੀ ਵੀ ਨਹੀਂ ਤੇ ਜ਼ਿਆਦੀ ਛੋਟੀ ਵੀ ਨਹੀਂ, ਨੋਰਮਲ ਜੀ ਸਹੀ ਰਹਿੰਦੀ। ਬਾਕੀ ਦਾੜੀਆਂ ਵਾਲੇ ਬੰਦੇ ਕਮੈਂਟ ਕਰਨ ਕਿ ਦਾੜੀ ਦੀ ਸਾਂਭ ਸੰਭਾਲ ਵਾਸਤੇ ਕੀ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਕਿ ਸਰ੍ਹੋਂ ਦਾ ਤੇਲ ਹੋਵੇ, ਡੇਲੀ ਤੇਲ ਲਾਉਣਾ ਵਾ, ਜਾਂ ਦੇਸੀ ਘਿਓ ਮਿਲ ਜੇ ਤੇ ਸਾਰਿਆਂ ਨਾਲੋਂ ਵਧੀਆ ਗੱਲ ਆ। ਕਿਉਂ ਇੱਕ ਜਿੱਦਾਂ ਬੰਦੇ ਦੀ ਖੁਰਾਕ ਆ ਦਾੜੀ ਮੁੱਛ ਦੀ, ਦੇਸੀ ਘਿਓ ਦੀ ਖੁਰਾਕ। ਰਾਤ ਨੂੰ ਸੌਣ ਦੇ ਟਾਈਮ ਗਰਮ ਕਰਕੇ ਮੁੱਛਾਂ ਨੂੰ ਤੇ ਦਾੜੀ ਨੂੰ ਲਾ ਕੇ ਸੌਂ ਜਾਓ, ਸਵੇਰੇ ਉੱਠੋ ਤੇ ਕੰਘੀ ਕਰੋ। ਤੇ ਜਦੋਂ ਰਾਤ ਨੂੰ ਲਾਉਣਾ ਉਦੋਂ ਕੰਘੀ ਨਹੀਂ ਕਰਨੀ, ਦੇਸੀ ਘਿਓ ਲਾਓ ਮੁੱਛਾਂ ਨੂੰ ਤੇ ਦਾੜੀ ਨੂੰ, ਦਿਨੋਂ ਦਿਨ ਰਿਜ਼ਲਟ ਤੁਹਾਨੂੰ ਪਤਾ ਲੱਗ ਜਾਏਗਾ। ਤੇ ਬਾਕੀ ਜੇ ਤੁਹਾਡੇ ਕੋਲ ਕੋਈ ਰਿਜ਼ਲਟ ਹੈਗਾ, ਬਾਕੀ ਇੱਕ ਇਹਦਾ ਇੱਕ ਸੋਲੂਸ਼ਨ ਆ, ਸਵੇਰੇ ਉੱਠਦਿਆਂ ਸਾਰ ਜਦੋਂ ਮੂੰਹ ਧੋਣਾ, ਦਾੜੀ ਨੂੰ ਸ਼ੈਂਪੂ ਜ਼ਰੂਰ ਕਰੋ। ਤੇ ਮੇਨ ਕੰਮ ਆ, ਪੂਰਾ ਦਿਨ ਆਪਾਂ ਤੁਰਦੇ ਫਿਰਦੇ ਘੱਟਾ ਮਿੱਟੀ ਪੈਂਦਾ ਵਾ, ਤੇ ਇਹ ਵੀ ਇੱਕ ਗੁਰੂ ਸਾਹਿਬ ਦੀ ਦਿੱਤੀ ਹੋਈ ਚੀਜ਼ ਬਹੁਤ ਵੱਡੀ ਆ।
ਤੇ ਸਿਰ ਦੇ ਕੇਸ ਤੇ ਚਲੋ ਆਪਾਂ ਦਮਾਲਾ ਬੰਨ੍ਹ ਲੈਂਦੇ, ਢੱਕੇ ਰਹਿੰਦੇ, ਪਰਨਾ ਬੰਨ੍ਹ ਲੈਂਦਾ, ਕੋਈ ਪੱਗ ਬੰਨ੍ਹ ਲੈਂਦਾ, ਜਿਵੇਂ ਵੀ ਕਿਸੇ ਨੂੰ ਚੰਗਾ ਲੱਗਦਾ। ਤੇ ਦਾੜ੍ਹੀ ਨੂੰ ਸਵੇਰੇ ਉੱਠ ਕੇ ਆਪਾਂ ਬਲੌਗ ਅੱਜ ਇਸੇ ਕਰਕੇ ਬਣਾਇਆ ਦਾੜ੍ਹੀ ਵਾਸਤੇ, ਵੀਰਾਂ ਭਰਾਵਾਂ ਵਾਸਤੇ। ਤੇ ਜਿਨ੍ਹਾਂ ਦੀ ਦਾੜ੍ਹੀ ਸੜਕੜੇ ਵਰਗੀ ਆ, ਜ਼ਿਆਦੇ ਕੰਡਿਆਂ ਵਰਗੇ ਤਿੱਖੇ ਜਿਹੇ ਮੋਟੇ ਜਿਹੇ ਵਾਲ ਆ, ਉਹ ਵੀ ਕੀ ਕਰਨ ਕਿ ਦਾੜ੍ਹੀ ਨੂੰ ਘਿਓ ਲਾਉਣ, ਦੇਸੀ ਘਿਓ, ਵਾਲ ਨਾ ਮੁਲਾਇਮ ਹੋਣ, ਸਵੇਰੇ ਸ਼ੈਂਪੂ, ਰਾਤ ਨੂੰ ਸੌਣ ਲੱਗਿਆਂ ਦੇਸੀ ਘਿਓ, ਤੇ ਦਾੜ੍ਹੀ ਨੂੰ ਖੁੱਲ੍ਹੀ ਛੱਡ ਕੇ ਅੱਗੇ ਨੂੰ ਵਾਹੁਣ, ਪਿੱਛੇ ਨੂੰ ਨਹੀਂ ਵਾਹੁਣੀ। ਕਈ ਮੈਂ ਅੱਗੇ ਐਂ ਕਰਕੇ ਪਿਛਾਂਹ ਨੂੰ ਆਉਂਦੇ ਆ, ਇਹਨੂੰ ਅੱਗੇ ਨੂੰ ਵਾਹੁਣਾ, ਐਂ ਸਾਈਡਾਂ ਤੋਂ ਠਾਹ ਨੂੰ।
ਜਿਨ੍ਹਾਂ ਦੇ ਆਈ ਨਹੀਂ।
ਸਾਰਿਆਂ ਦੇ ਆਊਗੀ। ਦੇਸੀ ਘਿਓ ਦਾ ਇਸਤੇਮਾਲ ਕਰੋ, ਵਾਲ ਨੋਰਮਲ ਰਹਿਣਗੇ, ਐਨ ਪਤਲੇ ਸਿਲਕੀ ਵਾਲ। ਬਾਕੀ ਹੋਰ ਤੁਸੀਂ ਦੱਸਿਓ ਕਿਵੇਂ ਲੱਗਾ ਆਪਣਾ ਪ੍ਰੋਗਰਾਮ। ਬਲੌਗ ਯਾਰ ਬਹੁਤ ਘੱਟ ਆਉਂਦੇ, ਟਾਈਮ ਨਹੀਂ ਮਿਲਦਾ ਕੰਮ ਧੰਦੇ 'ਚ। ਤੇ ਮੈਂ ਚਾਹੁੰਦਾ ਕਿ ਕੁਝ ਕੁ ਦਿਨਾਂ ਤੋਂ ਬਲੌਗ ਸ਼ੂਟ ਕਰਿਆ ਕਰਦੇ ਹਾਂ। ਕੰਮ ਧੰਦਾ ਹੀ ਇੰਨਾ ਜ਼ਿਆਦਾ, ਥੋੜ੍ਹਾ ਜਿਹਾ ਨਾ ਮੇਰੀ ਲਾਈਫ 'ਚ ਟੈਨਸ਼ਨ ਜਿਹੀ ਚੱਲਣ ਦੀ ਕੰਮ ਧੰਦੇ ਨੂੰ ਲੈ ਕੇ, ਤੇ ਕੰਡੀਸ਼ਨ ਐਰਕੀ ਜੋ ਨਵਾਂ ਸਾਲ ਚੱਲਿਆ ਥੋੜ੍ਹੀ ਸਹੀ ਨਹੀਂ ਚੱਲਦੀ ਪਈ, ਖਰਚੇ ਘਰ ਦੇ ਬਹੁਤ ਜ਼ਿਆਦੇ ਆ, ਪੈਸਿਆਂ ਦੀ ਨਾ। ਚਲੋ ਸਾਰਿਆਂ ਦਾ ਇਹੋ ਹਾਲ, ਮੇਰਾ ਇਕੱਲੇ ਦਾ ਨਹੀਂ, ਪਰ ਥੋੜ੍ਹਾ ਜਿਹਾ ਮੇਰਾ ਨਾ ਐਰਕੀ ਸਾਲ ਜਿਉਂ ਨਵਾਂ ਚੜ੍ਹਿਆ ਵਾ, ਕੁੰਭ ਰਾਸ਼ੀ ਆ, ਵੈਸੇ ਕਹਿੰਦੇ ਕੁੰਭ ਰਾਸ਼ੀ ਦਾ ਬਹੁਤ ਵਧੀਆ, ਪਰ ਮੇਰਾ ਵਾਸਤੇ ਸਾਲ ਬਹੁਤ ਮਾੜਾ ਚੜ੍ਹਿਆ। ਕੁਝ ਬੰਦਿਆਂ ਵਾਸਤੇ ਸਹੀ ਆ, ਕੁਝ ਵਾਸਤੇ ਨਹੀਂ। ਕੁਝ ਬੰਦੇ ਮੇਰੇ ਵਾਂਗੂ ਰੋਂਦੇ ਫਿਰਦੇ ਆ, ਪਰ ਆਪਾਂ ਇੰਨਾ ਜ਼ਿਆਦਾ ਨਹੀਂ ਰੋਈਦਾ, ਆਖੀਦਾ ਚੱਲ ਕੋਈ ਨਹੀਂ ਕੀਤਾ ਰੱਬ ਚੰਗਾ ਨਹੀਂ ਕਰਨ ਦਿਆ, ਕੀਤਾ ਗਾਂਹ ਅਗਲੇ ਸਾਲ 'ਚ ਹੀ ਨਹੀਂ ਚੰਗਾ ਕਰਦੇ। ਜੋ ਰੱਬ ਦਾ ਭਾਣਾ ਉਹ ਮੰਨਣਾ ਪੈਣਾ ਆਪਾਂ ਨੂੰ। ਤੇ ਬਾਕੀ ਆਪਾਂ ਬੁਲਾਈਏ ਫਤਿਹ ਦੇ, ਬਲੌਗ ਕਰੀਏ ਸਮਾਪਤ।